ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਸੁਖਪਾਲ ਖਹਿਰੇ ਦੀ। ਜਿਹੜੇ ਪੰਜਾਬ ਦੇ ਲੋਕ ਇਹ ਕਹਿੰਦੇ ਨੇ ਕਿ ਖਹਿਰਾ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਹੈ, ਬਹੁਤ ਵਧੀਆ ਤੇ ਵੱਡਾ ਬੁਲਾਰਾ ਹੈ, ਉਹ ਵੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਕੰਨ ਖੋਲ੍ਹ ਕੇ ਸੁਣਿਓ। ਉਹਦੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਉਹ ਕਹਿੰਦਾ ਹੈ, ਕਹਿੰਦਾ ਮੇਰਾ ਪਿਓ Khaistani ਸੀ, ਤੇ ਨਾਲ ਹੀ ਉਹਨੇ ਸਿਫਤ ਕੀਤੀ ਹੈ, ਕਹਿੰਦਾ ਸੰਤ ਜਰਨੈਲ ਸਿੰਘ ਇੱਕ ਭਿੰਡਰਾਂ ਵਾਲਾ ਯੋਧਾ ਸੀ ਕੌਮ ਦਾ, ਉਹਦੇ ਹੱਕ ਵਿੱਚ ਖੜ੍ਹਨਾ, ਉਹਦੇ ਹੱਕ ਵਿੱਚ ਬੋਲਣਾ, ਕਹਿੰਦਾ ਬਹੁਤ ਵੱਡੀ ਬਹਾਦਰੀ ਹੈ, ਕੋਈ ਮਾੜਾ ਕੰਮ ਨਹੀਂ, ਇਹ ਉਹਨੇ ਕਿਹਾ। ਇੱਕ ਇੱਥੇ ਬੇਨਤੀ ਹੈ, ਜਦੋਂ ਮੈਂ ਸ਼ਬਦ ਵਰਤਦਾ ਦੋਗਲੇ ਲੋਕ, ਇਹ ਖਹਿਰੇ ਤੇ ਅੱਜ ਢੁਕਦਾ। ਔਰ ਦੂਜੀ ਗੱਲ, ਜਦੋਂ ਇਹ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਉਦੋਂ ਇਹਨਾਂ ਦਾ ਮਕਸਦ ਹੁੰਦਾ ਹੈ, ਹੁਣ ਸੰਤ ਜਰਨੈਲ ਸਿੰਘ ਦਾ ਨਾਂ ਕਿਉਂ ਲਿਆ, ਯੋਧਾ ਕਿਉਂ ਕਿਹਾ? ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜਿਹੜਾ ਯੂਥ ਹੈ ਜ਼ਿਆਦਾ ਉਹ ਸੰਤ ਜਰਨੈਲ ਸਿੰਘ ਦਾ ਸਤਿਕਾਰ ਵੀ ਕਰਦਾ, ਉਹਨਾਂ ਨਾਲ ਜੁੜਿਆ ਵੀ ਹੋਇਆ। ਇਹਨਾਂ ਦਾ ਕੰਮ ਹੁੰਦਾ ਯੂਥ ਨੂੰ ਗੁੰਮਰਾਹ ਕਰਕੇ ਕੇਵਲ ਵੋਟਾਂ ਬਟੋਰਨੀਆਂ। ਚਲੋ ਰਾਜਨੀਤਿਕ ਲੋਕਾਂ ਦੇ ਇਹ ਸਟੰਟ ਹੁੰਦੇ ਨੇ, ਤੁਸੀਂ ਵੋਟਾਂ ਲਈ ਇਹੋ ਜਿਹੇ ਬਿਆਨ ਦਿੰਦੇ ਹੋ, ਸਟੇਟਮੈਂਟਾਂ ਦਿੰਦੇ ਹੋ, ਕੋਈ ਵੱਡੀ ਗੱਲ ਨਹੀਂ, ਪਰ ਜਿਹੜਾ ਦੋਗਲਾਪਣ ਹੈ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਹੁਣ ਇਹ ਕਹਿੰਦਾ ਕਹਿੰਦਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਯੋਧੇ ਸੀ, ਤੇ ਕਿਹੜੀ ਪਾਰਟੀ ਦੀ ਚਾਪਲੂਸੀ ਕਰਦੇ? Congress ਦੀ। Darbar Sahib ਤੇ ਅਟੈਕ ਹੀ ਨਹੀਂ ਕਰਵਾਇਆ Congress ਨੇ। ਹੁਣ ਜੇ ਇਹ ਸੁਖਪਾਲ ਸਿੰਘ ਖਹਿਰਾ Sonia Gandhi ਦੇ ਕੋਲ ਜਾ ਕੇ ਬੈਠੂਗਾ ਜਾਂ Rahul Gandhi ਦੇ ਕੋਲ ਜਾ ਕੇ ਬੈਠੂਗਾ, ਉੱਥੇ ਜਾ ਕੇ ਕੀ ਕਹੂਗਾ? ਉੱਥੇ ਜਾ ਕੇ ਕਹੂਗਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਯੋਧੇ ਸੀ? ਇਹ ਕਹੂਗਾ? ਬਿਲਕੁਲ ਨਹੀਂ। ਮੈਂ ਤਾਂ ਬੇਨਤੀ ਕਰਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਅਖੌਤੀ ਲੀਡਰ ਨੇ ਨਾ, ਤੇ ਇਹਨਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਹੁਣ ਦੂਜੀ ਗੱਲ, ਜਦੋਂ ਇਹ ਕਹਿੰਦਾ ਮੇਰਾ ਪਿਓ Khaistani ਸੀ ਜਾਂ ਮੇਰਾ ਪਿਓ ਖਾਲਿਸਤਾਨ ਦੀ ਸਪੋਰਟ ਕਰਦਾ ਸੀ, ਕੀ ਮਾੜਾ ਕਹਿੰਦਾ ਇਹ ਸੰਤ ਜਰਨੈਲ ਸਿੰਘ ਨੂੰ ਅਸੀਂ ਯੋਧਾ ਕਹਿ ਦਿਆਂਗੇ ਜੇ ਉਹਦੇ ਹੱਕ ਵਿੱਚ ਬੋਲ ਦਿਆਂਗੇ। ਤੁਸੀਂ ਹੁਣ ਇਹ ਅੰਦਾਜ਼ਾ ਲਾਓ ਵੀ ਸੁਖਪਾਲ ਸਿੰਘ ਖਹਿਰੇ ਦੇ ਘਰ ਵਿੱਚ ਕਿਣਕਾ ਮਾਤਰ ਸਿੱਖੀ ਹੈ? ਇਹਦੇ ਆਪਣੇ ਦਾੜ੍ਹੀ ਕੇਸ, ਇਹਦੇ ਮੁੰਡੇ ਦੇ ਪਰਿਵਾਰ ਦੇ ਵਿੱਚ ਕੋਈ ਕਿਣਕਾ ਮਾਤਰ ਸਿੱਖੀ ਹੈ ਜਿਹੜੀਆਂ ਗੱਲਾਂ ਕਰਦੇ ਆ? ਤੇ ਜੇ ਹੁਣ ਇਹਨਾਂ ਨੂੰ ਦੋਗਲੇ ਨਾ ਕਹੀਏ, ਖੱਚ ਕਤੀੜ ਭੇਡਾਂ ਨਾ ਕਹੀਏ, ਤੇ ਹੋਰ ਕੀ ਕਹੀਏ ਤੁਸੀਂ ਦੱਸੋ ਮੈਨੂੰ।
ਇਹ ਜਿਹੜੇ ਲੋਕ ਨਾ ਜ਼ਿਆਦਾ ਤੌਰ ਤੇ ਚਮਚੇ ਬਣ ਕੇ ਜੁੱਤੀਆਂ ਵਿੱਚ ਬਹਿੰਦੇ ਹੁੰਦੇ ਨੇ, ਮੈਂ ਉਹਨਾਂ ਦੀ ਗੱਲ ਕੀਤੀ ਹੈ। ਹੁਣ ਇੱਕ ਪਾਸੇ ਤਾਂ ਯੂਥ ਨੂੰ ਇੱਥੇ ਗੁੰਮਰਾਹ ਕਰਨ ਵਾਸਤੇ ਸੰਤ ਜਰਨੈਲ ਸਿੰਘ ਦੇ ਹੱਕ ਵਿੱਚ ਕਹਿ ਦਿੱਤਾ, ਖਾਲਿਸਤਾਨ ਦੇ ਹੱਕ ਦੀ ਗੱਲ ਕਰ ਦਿੱਤੀ, ਤੇ ਦੂਜੇ ਪਾਸੇ ਜਦੋਂ Congress Party ਦੀਆਂ ਜੁੱਤੀਆਂ ਚੱਟ ਰਿਹਾ, ਟਿਕਟਾਂ ਵਾਸਤੇ ਲੇਲੜੀਆਂ ਕੱਢਦੇ ਹੁੰਦੇ ਨੇ ਲੋਕ, ਕਿ ਜਿਹੜੀ ਸਿਫਤ ਭਿੰਡਰਾਂ ਵਾਲਿਆਂ ਦੀ ਇਹਨੇ ਸਟੇਜ ਤੇ ਕੀਤੀ ਹੈ, ਉਹ ਸਿਫਤ Sonia Gandhi ਸੁਣ ਸਕਦੀ ਹੈ? ਅਸੀਂ ਪੰਜਾਬ ਦੇ ਲੋਕਾਂ ਨੇ ਇਹ ਸ਼ਬਦ ਵਰਤਦਾ ਹੁੰਦਾ ਹੈ। ਅਸੀਂ ਪੰਜਾਬ ਦੇ ਯੂਥ ਨੂੰ ਕਿਹੜੇ ਪਾਸੇ ਲਿਜਾ ਰਹੇ ਹਾਂ? ਕੀ ਯੂਥ ਤੋਂ ਅਸੀਂ ਵੋਟਾਂ ਲੈਣੀਆਂ ਨੇ? ਕੀ ਯੂਥ ਨੂੰ ਅਸੀਂ ਗੁੰਮਰਾਹ ਕਰਨਾ ਹੈ? ਹੁਣ ਤੁਸੀਂ ਅੰਦਾਜ਼ਾ ਲਾਇਓ, ਜਿਹੜੇ ਲੋਕ ਕਹਿੰਦੇ ਕਿ ਇਹ ਬਹੁਤ ਵੱਡਾ ਪ੍ਰਚਾਰਕ ਹੈ, ਬਹੁਤ ਵੱਡਾ ਬੁਲਾਰਾ ਹੈ, ਤੱਥਾਂ ਦੇ ਆਧਾਰ ਤੇ ਗੱਲ ਕਰਦਾ, ਇਹ ਅਸੀਂ ਆਮ ਲੋਕ ਕਹਿੰਦੇ ਹਾਂ, ਪਰ ਜਿਹੜੀਆਂ ਆਹ ਗੱਲਾਂ ਇਹ ਲੋਕ ਕਰ ਰਹੇ ਨੇ, ਕੀ ਇਹ ਹਾਜ਼ਮ ਕਰਨ ਵਾਲੀਆਂ ਹੈਗੀਆਂ ਨੇ? ਸਿੱਧੂ ਮੂਸੇਵਾਲੇ ਨੇ ਜਦੋਂ ਗੱਲ ਕਹੀ ਸੀ ਨਾ, ਨਾਲੇ ਇੱਧਰ ਦੀ ਨਾਲੇ ਉੱਧਰ ਦੀ, ਮਤਲਬ ਇਹੀ ਹੈ ਨਾ ਵੀ ਇੱਕ ਪਾਸੇ ਕੀ ਦੂਜੇ ਪਾਸੇ ਕੀ, ਇਹ ਸਮਝਣਾ ਬੜਾ ਸੌਖਾ ਹੈ। ਜ਼ਿਆਦਾ ਤੌਰ ਤੇ ਨਾ ਜਿਹੜੇ ਇਹ ਲੋਕ ਨੇ, ਇਹਨਾਂ ਲੋਕਾਂ ਦਾ ਮਤਲਬ ਕੀ ਹੁੰਦਾ ਕਿ ਆਪਣਾ ਉੱਲੂ ਸਿੱਧਾ ਕਰਨਾ, ਜੋ ਮਰਜ਼ੀ ਹੋਈ ਜਾਵੇ। ਮੈਂ ਇਹ ਗੱਲ ਤਾਂ ਕਹੀ ਹੈ ਕਿਉਂਕਿ ਜਦੋਂ ਮੈਨੂੰ ਬਹੁਤੇ ਲੋਕ ਸੁਣਦੇ ਨੇ ਨਾ, ਜਿਹੜੀ Khaistani ਮੂਵਮੈਂਟ ਹੈਗੀ ਆ ਜਾਂ ਭਿੰਡਰਾਂ ਵਾਲੇ ਦੀ ਮੂਵਮੈਂਟ ਹੈਗੀ ਆ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈਗਾ, ਬਿਲਕੁਲ ਨਹੀਂ। ਕੱਲ੍ਹ ਨੂੰ ਕੋਈ ਬੰਦਾ ਕਵੇ, ਪਰ ਮੈਂ ਗੱਲ ਇਹ ਕੀਤੀ ਵੀ ਜਿਹੜੇ ਇਹ ਦੋਗਲੇ ਲੋਕ ਨੇ, ਕਿ ਜਿਹੜੀ ਖਹਿਰਾ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਕਿ ਉਹਦੇ ਨਾਲ ਅਸੀਂ ਸਹਿਮਤ ਹੋ ਸਕਦੇ ਹਾਂ? ਇਹਨਾਂ ਲੋਕਾਂ ਤੋਂ ਸਾਡੇ ਯੂਥ ਨੂੰ ਬਚਣ ਦੀ ਲੋੜ ਹੈ। ਗੁੰਮਰਾਹ ਕਰਦੇ ਨੇ ਤੇ ਬਸ। ਹੁਣ ਇੰਨੀ ਕੁ ਜਿਹੜੀ ਇਹ ਗੱਲ ਮੈਂ ਕਹੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹਾਲਾਂਕਿ ਜਿਹੜੇ ਪੰਜਾਬ ਦੇ ਲੀਡਰ ਨੇ, ਮੈਂ ਕਹਿੰਦਾ ਰਾਜਨੀਤੀ ਵਾਸਤੇ ਉਹ ਕੋਈ ਵੀ ਬਿਆਨਬਾਜ਼ੀ ਦੇਣ, ਉਹਨੂੰ ਬਰਦਾਸ਼ਤ ਕੀਤਾ ਜਾ ਸਕਦਾ ਹੈ। ਜਦੋਂ ਤੁਸੀਂ ਕੌਮ ਦੀ ਗੱਲ ਕਰਦੇ ਹੋ, ਉਦੋਂ ਤੁਸੀਂ ਕੀ ਪਿੱਠ ਵਿੱਚ ਛੁਰਾ ਨਹੀਂ ਮਾਰ ਰਹੇ? ਇੱਧਰ ਤੁਸੀਂ ਭਿੰਡਰਾਂ ਵਾਲੇ ਦੀ ਬੱਲੇ ਬੱਲੇ ਕਰੀ ਜਾਂਦੇ ਹੋ, ਜਦੋਂ Sonia Gandhi ਦੇ ਪੈਰਾਂ ਵਿੱਚ ਜਾ ਕੇ ਬੈਠੋਗੇ, ਤੁਸੀਂ ਉੱਥੇ ਨਿਖੇਧੀ ਕਰਨੀ ਹੈ। ਤੁਸੀਂ ਉੱਥੇ ਜਾ ਕੇ ਕੀ ਕਹੋਗੇ? ਕਿ ਸਾਡੇ ਪੰਜਾਬ ਦੇ ਲੋਕ ਜਾਂ ਸਾਡੀ ਸਿੱਖ ਕੌਮ ਦੇ ਜਿਹੜੇ ਨੁਮਾਇੰਦੇ ਨੇ, ਉਹ ਇਹਨਾਂ ਗੱਲਾਂ ਨੂੰ ਬਰਦਾਸ਼ਤ ਕਰ ਸਕਦੇ ਆ? ਕੀ ਹੋ ਰਿਹਾ? ਮੈਂ ਸ਼ਰੇਆਮ ਕਹਿਣਾ ਕਿ ਸਾਨੂੰ ਖਹਿਰਾ ਸਾਹਿਬ ਵਰਗੇ ਲੀਡਰ ਨਹੀਂ ਚਾਹੀਦੇ। ਇੱਕ ਪਾਸੇ ਖੜੋ, ਜਾਂ ਤਾਂ ਇਹ ਕਹੋ ਕਿ ਅਸੀਂ Khaistani ਹਾਂ, ਅਸੀਂ ਸਿੱਖ ਹਾਂ, ਜਾਂ ਫਿਰ ਇਹ ਕਹੋ ਕਿ ਜੇ ਅਸੀਂ ਸਿੱਖ ਹਾਂ, ਸਾਡਾ Congress Party ਨਾਲ ਕੋਈ ਲੈਣਾ ਦੇਣਾ ਨਹੀਂ।
ਹੁਣ Congress Party ਨੇ ਤਾਂ Darbar Sahib ਤੇ ਅਟੈਕ ਕਰਵਾਈ ਹੈ, ਇਹ ਸ਼ਰੇਆਮ ਪਤਾ ਹੈ। ਅਟੈਕ ਕਰਾਉਣ ਵਾਲਾ ਕੌਣ ਹੈ? ਕੀ ਖਹਿਰਾ ਸਾਹਿਬ ਦੀਆਂ ਅੱਖਾਂ ਫੁੱਟੀਆਂ ਨੇ ਜਾਂ ਕੰਨਾਂ ਤੋਂ ਸੁਣਦਾ ਨਹੀਂ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ ਅਸੀਂ? ਅਸੀਂ ਚਾਹੁੰਦੇ ਕੀ ਹਾਂ? ਤੁਸੀਂ ਜਿਹੜੇ ਖਾਲਿਸਤਾਨ ਦੀ, ਜਿਹੜੇ ਭਿੰਡਰਾਂਵਾਲੇ ਦੀ ਗੱਲ ਕਰਦੇ ਹੋ, ਉਹਦੀ ਕਹਿ ਲਈਏ ਸ਼ਬਦਾਵਲੀ ਲੈ ਲਓ ਜਾਂ ਉਹਦੀ ਸਿੱਖੀ ਲੈ ਲਓ ਜਾਂ ਉਹਦੀ ਸਪਿਰਿਟ ਲੈ ਲਓ ਤੇ ਜਾਂ ਉਹਦੇ ਸਿਧਾਂਤ ਦੀ ਗੱਲ ਕਰ ਲਓ, ਤੁਹਾਡੇ ਘਰ ਦੇ ਵਿੱਚ ਹੈ ਕਿਣਕਾ ਮਾਤਰ ਹੈ ਗੱਲਬਾਤ ਕੋਈ, ਜਾਂ ਬਸ ਐਵੇਂ ਲੋਕਾਂ ਨੂੰ ਬੇਵਕੂਫ ਬਣਾਉਣਾ ਹੁੰਦਾ ਹੈ? ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਸਾਡੇ ਸੁਹਿਰਦ ਲੋਕ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ ਵੀ ਖਹਿਰਾ ਸਾਹਿਬ ਇਹੋ ਜਿਹੀ ਬਿਆਨਬਾਜ਼ੀ ਕਿਉਂ ਕਰਦੇ ਆ। ਇਹ ਇਹ ਬੇਨਤੀ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।